ਅੱਜ ਕੱਲ੍ਹ ਕਬੱਡੀ ਉੱਦਾਂ ਦੀ ਤਾਂ ਰਹੀ ਨਹੀਂ ਬਾਈ ਕਿ ਖਿਡਾਰੀਆਂ ਨੂੰ ਵੀ ਤੁਹਾਨੂੰ ਪਤਾ ਇਕੱਲੇ ਇਕੱਲੇ ਨਾਲ ਗੱਲ ਕਰਨੀ ਪੈਂਦੀ ਹੈ। ਕੋਸ਼ਿਸ਼ ਕਰਦੇ ਹਾਂ ਵੀ ਜਿੱਦਾਂ ਪਿਛਲੇ ਸਾਲ ਹੋਇਆ ਉਦੋਂ ਬੈਟਰ ਹੋਵੇ। ਜਿੰਨਾ ਟਾਈਮ ਆਪਾਂ ਪਹਿਲਾਂ ਡੇਟ ਅਨਾਉਂਸ ਕਰਾਂਗੇ, ਉਨਾ ਟਾਈਮ ਪਹਿਲਾਂ ਉਹਨਾਂ ਨਾਲ ਗੱਲਬਾਤ ਹੋਊਗੀ, ਫਿਰ ਤਾਂ ਹੀ ਆਪਾਂ ਨੂੰ ਬੁਲਾ ਸਕਦੇ। ਇਹ ਆਪਣੇ ਨਾਨਕਿਆਂ ਦਾ ਕਬੱਡੀ ਕੱਪ ਹੈ ਅਤੇ ਐਂ ਲਾ ਲਓ ਵੀ ਜਿੱਦਾਂ ਆਪਾਂ ਨੂੰ ਦਿੜਬੇ ਦੇ ਲਈ ਆਪਾਂ ਜਿੰਨਾ ਕਰਦੇ ਹਾਂ ਕੋਸ਼ਿਸ਼, ਆਪਣਾ ਉਨਾ ਹੀ ਹੁੰਦਾ ਕਿ ਸਿਹਾਲ ਦਾ ਕੱਪ ਵੀ ਉਨਾ ਹੀ ਵਧੀਆ ਜਾਵੇ।
ਇਹ ਇਨਾਮ ਵੀ ਡਬਲ ਕਰਤਾ ਪਹਿਲਾਂ ਨੂੰ। ਛੇ ਬੰਦੇ ਬੈਸਟ ਕੱਢਾਂਗੇ ਅਸੀਂ। ਅੱਠ ਦੀਆਂ ਅੱਠ ਟੀਮਾਂ ਨੇ ਉਹ ਸਪੈਸ਼ਲ ਹੀ ਹੋਣਗੀਆਂ ਇਸ ਵਾਰ। ਜਿਹੜੀਆਂ ਇਹ ਵੀ ਜਿੱਦਾਂ ਇੱਦਾਂ ਲੱਗਦਾ ਵੀ ਚਾਰ ਕੁ ਟੀਮਾਂ ਭਾਰੀ ਬਣ ਜਾਂਦੇ, ਇਸ ਵਾਰ ਸਾਡੀ ਕੋਸ਼ਿਸ਼ ਹੈ ਵੀ ਅੱਠ ਦੀ ਅੱਠ ਹੀ ਭਾਰੀ ਰੱਖੀਏ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਜਿਸ ਤਰ੍ਹਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ, ਸਾਰੇ ਜਾਣਦੇ ਨੇ ਕਿ ਮਾਂ ਖੇਡ ਕਬੱਡੀ ਦੇ ਜਿਹੜੇ ਮੇਲੇ ਨੇ ਉਹਨਾਂ ਦੀ ਸ਼ੁਰੂਆਤ ਹੋ ਗਈ ਹੈ। ਬੇਸ਼ੱਕ ਹੁਣ ਮੇਲੇ ਗਰਮੀਆਂ ਦੇ ਸੀਜ਼ਨ ਦੇ ਚੱਲ ਰਹੇ ਨੇ, ਪਰ ਜਿਹੜੇ ਅਗਲੇ ਵੱਡੇ ਕਬੱਡੀ ਕੱਪ ਨੇ ਉਹਨਾਂ ਦੇ ਵੀ ਦਿਨੋਂ ਦਿਨ ਜਿਹੜੇ ਐਲਾਨ ਹੋ ਰਹੇ ਨੇ। ਮੈਂ ਗੱਲ ਕਰਾਂ ਤਾਂ ਮਾਲਵੇ ਦੇ ਵੱਡੇ ਕਬੱਡੀ ਕੱਪਾਂ ਦੇ ਵਿੱਚ ਕੱਪ ਆਉਂਦਾ ਸਿਹਾਲ ਪਿੰਡ ਦਾ, ਜਿਹੜਾ ਦਿੜਬੇ ਦੇ ਲਾਗੇ ਕਰਕੇ ਬਿਲਕੁਲ ਸਿਹਾਲ ਪਿੰਡ ਦੇ ਵਿੱਚ ਬਹੁਤ ਤਕੜਾ ਜ਼ਿਲ੍ਹਾ ਸੰਗਰੂਰ ਦਾ ਕਬੱਡੀ ਕੱਪ ਖੇਡਿਆ ਜਾਂਦਾ। ਮਾਲਵੇ ਦਾ ਨਹੀਂ, ਪੂਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਉਡੀਕ ਰਹਿੰਦੀ ਹੈ। ਬੇਸ਼ੱਕ ਆਪਾਂ ਦੇਖਿਆ ਜਾਵੇ ਤਾਂ ਪੰਜ ਛੇ ਮਹੀਨੇ ਦਾ ਸਮਾਂ ਹੈ, ਪਰ ਹੁਣੇ ਤੋਂ ਹੀ ਜਿਹੜਾ ਸਿਹਾਲ ਦੇ ਕਬੱਡੀ ਕੱਪ ਦੀਆਂ ਤਿਆਰੀਆਂ ਸ਼ੁਰੂ ਨੇ, ਕਿਉਂਕਿ ਇੱਕ ਫਰਵਰੀ ਦੋ ਹਜ਼ਾਰ ਪੱਚੀ ਦੀ ਜਿਹੜੀ ਤਰੀਕ ਰੱਖੀ ਗਈ ਹੈ। ਸਪੈਸ਼ਲੀ ਇਸ ਕੱਪ ਦੇ ਲਈ ਮੀਟਿੰਗ ਕਰਨ ਦੇ ਲਈ, ਗੱਲਬਾਤ ਕਰਨ ਦੇ ਲਈ ਬਾਈ ਚਮਕੌਰ ਯੂਕੇ ਜੀ। ਮੈਂ ਥੋੜਾ ਤੁਹਾਨੂੰ ਇਸ ਭਰਾ ਬਾਰੇ ਦੱਸ ਦੇਵਾਂ। ਕਬੱਡੀ ਕੱਪ ਚਾਹੇ ਦਿੜਬੇ ਦਾ ਹੋਵੇ, ਚਾਹੇ ਇਲਾਕੇ ਦਾ ਕੋਈ ਵੀ ਹੈ, ਇਸ ਬੰਦੇ ਦੀ ਖਾਸੀਅਤ ਹੈ ਕਿ ਕਬੱਡੀ ਕੱਪ ਤੇ ਯੋਗਦਾਨ ਵੱਡਾ ਹੁੰਦਾ ਹੈ, ਪਰ ਆਪ ਥੋੜਾ ਪਿੱਛੇ ਰਹਿੰਦੇ ਨੇ। ਤੇ ਇਹ ਸਿਹਾਲ ਦੇ ਕਬੱਡੀ ਕੱਪ ਦੇ ਉੱਤੇ ਸਪੈਸ਼ਲੀ ਹੁਣੇ ਮੀਟਿੰਗ ਕਰਨ ਆਏ ਨੇ। ਬੇਸ਼ੱਕ ਸਮਾਂ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਤੋਂ ਵਿਛੜੇ ਸਾਡੇ ਅੰਕਲ ਜੀ ਸਰਦਾਰ ਜਰਨੈਲ ਸਿੰਘ ਜੀ ਤੇ ਮਾਤਾ ਸੁਰਜੀਤ ਕੌਰ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਕਬੱਡੀ ਕੱਪ ਕਰਵਾਇਆ ਜਾਂਦਾ ਹੈ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਇਦਾਂ ਦੇ ਜਿਹੜੇ ਕਿ ਹੁੰਦੇ ਨੇ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਆਪਣੇ ਮਾਤਾ ਪਿਤਾ ਨੂੰ ਜਿਹੜਾ ਯਾਦ ਕਰਦੇ ਨੇ, ਪਰ ਇਹ ਕਬੱਡੀ ਕੱਪ ਹੈ ਜਿਹੜਾ ਇਹ ਸਾਡੇ ਡਾਕਟਰ ਮੱਘਰ ਸਿਹਾਲ ਜੀ ਉਹਨਾਂ ਦੇ ਮਾਤਾ ਪਿਤਾ ਦੀ ਯਾਦ ਨੂੰ ਸਮਰਪਿਤ ਹੁੰਦਾ ਹੈ। ਤੇ ਇੱਕ ਫਰਵਰੀ ਦੋ ਹਜ਼ਾਰ ਪੱਚੀ ਦੇ ਟੂਰਨਾਮੈਂਟ ਦੀ ਆਪਾਂ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧਰਮੇ ਬਾਈ, Rang Punjab De team ਦਾ ਸਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਜੀ। ਬਾਈ ਜੀ, ਜਿਵੇਂ ਹਨਾ ਆਪਾਂ ਦੇਖਿਆ ਵੀ ਵੱਡੇ ਵੱਡੇ ਕਬੱਡੀ ਕੱਪਾਂ ਦੀਆਂ ਜਿਹੜੀਆਂ ਤਰੀਕਾਂ ਨੇ ਉਹ ਐਲਾਨ ਹੋ ਰਹੀਆਂ ਨੇ, ਤੇ ਆਪਾਂ ਨੇ ਵੀ ਤੁਸੀਂ ਸਾਰੀ ਟੀਮ ਨੇ, ਡਾਕਟਰ ਮੱਘਰ ਜੀ ਨੇ, ਤਾਰੀ ਬਾਈ ਜੀ ਨੇ, ਤੁਸੀਂ ਉਹ ਸਾਰਿਆਂ ਨੇ ਇਹ ਇੱਕ ਬਹੁਤ ਵਧੀਆ ਕੀਤਾ ਕਿ ਕਾਫੀ ਸਮਾਂ ਪਹਿਲਾਂ ਡੇਟਾਂ ਰੱਖ ਦਿੱਤੀਆਂ ਨੇ ਹਨਾ, ਤੇ ਤੁਸੀਂ ਵੀ ਫਿਰ ਸਮੇਂ ਦੀ ਸਮੇਂ ਆਏ ਹੋ ਥੋੜੇ ਸਮੇਂ ਵਾਸਤੇ, ਤੇ ਇਹ ਕੀ ਵਿਚਾਰ ਵਟਾਂਦਰਾ ਕੀਤਾ ਬਾਈ?
ਕਿਉਂਕਿ ਧਰਮੇ ਹੁਣ ਅੱਜ ਕੱਲ੍ਹ ਕਬੱਡੀ ਉੱਦਾਂ ਦੀ ਤਾਂ ਰਹੀ ਨਹੀਂ ਬਾਈ ਕਿ ਖਿਡਾਰੀਆਂ ਨੂੰ ਵੀ ਤੁਹਾਨੂੰ ਪਤਾ ਇਕੱਲੇ ਇਕੱਲੇ ਨਾਲ ਗੱਲ ਕਰਨੀ ਪੈਂਦੀ ਹੈ, ਤਾਂ ਖਿਡਾਰੀ ਪਹੁੰਚਦੇ ਨੇ ਭਾਈ, ਕਿਉਂਕਿ ਉਹਨਾਂ ਦਾ ਵੀ ਕੁਛ ਟਾਈਮ ਹੁੰਦਾ, ਉਹ ਵੀ ਅੱਜ ਕੱਲ੍ਹ ਦੇ ਸਟਾਰ ਆ ਅਤੇ ਬਹੁਤ ਜ਼ਿਆਦਾ ਤਿਆਰੀਆਂ ਕਰਨੀਆਂ ਪੈਂਦੀਆਂ ਨੇ, ਇਸ ਲਈ ਹੁਣ ਟਾਈਮ ਕਾਫੀ ਰੱਖਿਆ ਅਤੇ ਖਿਡਾਰੀ ਬੜੇ ਪਹੁੰਚਦੇ ਆ ਇੱਥੇ ਅਤੇ ਕੋਸ਼ਿਸ਼ ਕਰਦੇ ਆ ਵੀ ਜਿੱਦਾਂ ਪਿਛਲੇ ਸਾਲ ਹੋਇਆ ਉਦੋਂ ਬੈਟਰ ਹੋਵੇ।
ਤਾਂ ਕਰਕੇ ਬਾਕੀ ਮੱਘਰ ਦੀ ਮਿਹਨਤ ਤੁਹਾਨੂੰ ਪਤਾ ਹੀ ਹੈ, ਆਪਣਾ ਭਰਾ ਛੋਟਾ ਤੇ ਇਹ ਲੱਗਾ ਰਹਿੰਦਾ ਹਰ ਵਕਤ ਇਹਨਾਂ ਕੰਮਾਂ ਦੇ ਵਿੱਚ।
ਕਿਉਂਕਿ ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਬੇਸ਼ੱਕ ਸਮਾਂ ਹੈ ਕਬੱਡੀ ਕੱਪ ਦੇ ਵਿੱਚ, ਪਰ ਤਿਆਰੀਆਂ ਹੁਣੇ ਤੋਂ ਹੀ ਸ਼ੁਰੂ ਨੇ ਤੇ ਤੁਹਾਨੂੰ ਵੀ ਸਪੈਸ਼ਲੀ ਬੁਲਾਇਆ ਵੀ ਬਾਈ ਆਓ। ਆਪਾਂ ਪਹਿਲਾਂ ਮੈਂ ਬਾਈ ਨਾਲ ਗੱਲ ਕਰ ਰਿਹਾ ਸੀ, ਕਹਿੰਦਾ, ਮੈਂ ਕਿਹਾ ਵੀ ਫੋਨ ਦੀ ਗੱਲ ਹੋਰ ਹੁੰਦੀ ਹੈ, ਵੀ ਤੁਸੀਂ ਸਾਡੇ ਕੋਲੇ ਥੋੜਾ ਸਮਾਂ ਲਾ ਕੇ ਜਾਓ।
ਕਿਉਂਕਿ ਧਰਮੇ ਖਿਡਾਰੀ ਤੈਨੂੰ ਪਤਾ ਹੈ ਚੋਟੀ ਦੇ, ਜਿੱਦਾਂ ਹੁਣ ਜਿਹੜੇ ਸੁਪਰਸਟਾਰ ਆ ਗਿਣਤੀ ਦੀ ਆ। ਜਿੰਨਾ ਟਾਈਮ ਆਪਾਂ ਪਹਿਲਾਂ ਡੇਟ ਅਨਾਉਂਸ ਕਰਾਂਗੇ, ਉਨਾ ਟਾਈਮ ਪਹਿਲਾਂ ਉਹਨਾਂ ਨਾਲ ਗੱਲਬਾਤ ਹੋਊਗੀ, ਫਿਰ ਤਾਂ ਹੀ ਆਪਾਂ ਨੂੰ ਬੁਲਾ ਸਕਦੇ ਹਾਂ। ਜੇ ਕਿਸੇ ਨਾਲ ਉਹਨਾਂ ਨੇ ਹੋਰ ਕਮਿਟਮੈਂਟ ਕਰ ਲਈ, ਫਿਰ ਆਪਾਂ ਨਹੀਂ ਕ- ਕਰ ਸਕਦੇ, ਕਿਉਂਕਿ ਉਹ ਵੀ ਆਪਦੀ ਜ਼ਬਾਨ ਤੋਂ ਨਹੀਂ ਮੁੱਕਰ ਸਕਦੇ। ਇਸ ਕਰਕੇ ਆਪਣੀ ਕੋਸ਼ਿਸ਼ ਹੈ ਕਿ ਜਿਹੜੇ ਪਿਛਲੇ ਸਾਲ ਨਹੀਂ ਵੀ ਖਿਡਾਰੀ ਪਹੁੰਚ ਸਕੇ, ਉਹ ਇਸ ਵਾਰ ਆਉਣ ਜ਼ਰੂਰ, ਤਾਂ ਕਿ ਪਿਛਲੇ ਸਾਲ ਜਿੱਦਾਂ ਕਬੱਡੀ ਇੱਥੇ ਹੋਈ ਹੈ ਆਪਣੇ ਏਰੀਏ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਕੱਪ ਹੋਇਆ, ਤੇ ਕੋਸ਼ਿਸ਼ ਹੈ ਕਿ ਇਸ ਵਾਰ ਉਸ ਤੋਂ ਵਧੀਆ ਹੋਵੇ।
ਜੀ, ਕਿਉਂਕਿ ਕਬੱਡੀ ਅ, ਦੋਸਤੋ ਜੇ ਦੇਖਿਆ ਜਾਵੇ ਨਾ, ਜੇ ਕਰੋੜਾਂ ਦੇ ਵਿੱਚ ਹੈ, ਬੇਸ਼ੱਕ ਹਨਾ ਪੰਜਾਬ ਸਰਕਾਰ ਨੇ ਕੱਪ ਕਰਵਾਇਆ, ਕਰੋੜੀ ਕਬੱਡੀ ਬਣੀ, ਉਸ ਤੋਂ ਬਾਅਦ ਜੇ ਆਪਣੀ ਕਬੱਡੀ ਹੈ ਤਾਂ ਉਹ ਸਾਡੇ ਇਹਨਾਂ ਐਨ ਆਰ ਆਈ ਭਰਾਵਾਂ ਕਰਕੇ ਤੇ ਇਦਾਂ ਦੇ ਮਿਹਨਤੀ ਇਨਸਾਨਾਂ ਕਰਕੇ ਹੈ ਜਿਹੜੀ ਕਰੋੜਾਂ ਦੇ ਵਿੱਚ, ਲੱਖਾਂ ਦੇ ਵਿੱਚ ਪਹੁੰਚੀ ਹੈ। ਅ, ਸੋ ਬਾਈ ਜੀ, ਜਿਵੇਂ ਉੱਥੇ ਜ਼ਿੰਦਗੀ ਬਹੁਤ ਟਫ ਹੈ ਨਾ, ਮੈਂ ਤੁਹਾਡੇ ਕੋਲ ਰਹਿ ਕੇ ਆਇਆ, ਦੇਖਿਆ ਵੀ ਹੈ, ਸਮੇਂ ਚੋਂ ਸਮਾਂ ਕੱਢਣਾ ਬਹੁਤ ਔਖਾ ਲੱਗਦਾ ਹੈ।
ਹਾਂ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਦੀ ਜ਼ਿੰਦਗੀ ਭਾਈ ਕੰਮਾਂ ਕਾਰਾਂ 'ਚ ਬਿਜ਼ੀ ਆ। ਇਹਨਾਂ ਕੰਮਾਂ ਲਈ ਤੁਹਾਨੂੰ ਪਤਾ ਆਪਦੇ ਕੰਮਾਂ ਦੇ ਵਿੱਚੋਂ ਨਿਕਲ ਕੇ ਪੈਸਾ ਲਾ ਕੇ ਸੇਵਾ ਕਰਕੇ ਤੁਹਾਨੂੰ ਪਤਾ ਹੈ ਬਹੁਤ ਔਖਾ ਹੈ। ਇੱਕ ਤਾਂ ਤੁਸੀਂ ਪੈਸੇ ਰਾਹੀਂ ਵੀ ਆਪਦਾ ਉਹ ਕਰਦੇ ਹੋ ਤੇ ਦੂਸਰਾ ਨੰਬਰ ਕੰਮ ਦਾ ਵੀ ਨੁਕਸਾਨ ਕਰਦੇ ਹੋਗੇ, ਤੇ ਟਾਈਮ ਕੱਢਣਾ ਬਹੁਤ ਮੁਸ਼ਕਿਲ ਹੈਗਾ ਜੀ ਇਹਨਾਂ ਚੀਜ਼ਾਂ ਦੇ ਲਈ।
ਕਿਉਂਕਿ ਉੱਥੇ ਤਾਂ ਇਹੀ ਦੇਖਿਆ ਨਾ, ਜੇ ਕੰਮ ਹੈ ਤਾਂ ਸਾਰਾ ਕੁਝ ਹੀ ਹੈ ਉੱਥੇ, ਹਰ ਵੇਲੇ ਕੰਮ ਕੰਮ, ਸਵੇਰੇ ਜਾਓ ਸ਼ਾਮ ਨੂੰ ਆਓ।
ਹਾਂ, ਉੱਥੇ ਤੁਹਾਨੂੰ ਪਤਾ। ਹਾਂ,
ਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਹਾਡਾ ਮੋਸਟ welcome ਵੀ ਆ, ਤੁਸੀਂ ਪੰਜਾਬ ਦੀ ਧਰਤੀ ਤੇ ਪਹੁੰਚੇ ਹੋ।
ਧੰਨਵਾਦ, ਧੰਨਵਾਦ, ਧੰਨਵਾਦ। ਨਹੀਂ ਨਹੀਂ, ਆਪਾਂ ਇਹ ਆਪਣੇ ਦੇਖੋ ਆਪਣੇ ਇਲਾਕੇ ਦਾ ਪਿੰਡ ਦਿੜਬਾ ਹੋ ਗਿਆ, ਤੁਹਾਨੂੰ ਪਤਾ ਹੀ ਹੈ ਕਬੱਡੀ ਦੇ ਵਿੱਚ ਕਿੱਡਾ ਨਾਂ ਹੈ ਆਪਣੇ ਪਿੰਡ ਦਾ, ਤੇ ਸਿਹਾਲ ਆਪਣੇ ਆਪਾਂ ਨੂੰ ਪਤਾ ਹੈ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਇਸ ਕੱਪ ਨੇ ਆਪਣੀ ਇੱਕ ਬਹੁਤ ਵਧੀਆ ਪਹਿਚਾਣ ਬਣਾਈ ਹੈ।
ਨਾਨਕੇ ਦਾ ਪਿੰਡ ਬੋਲਦਾ।
ਤੇ ਮੁਬਾਰਕਾਂ ਨੇ ਮੱਘਰ ਸਿੰਘ ਨੂੰ ਆਪਣੇ ਇੰਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਕਸਟਮਰ ਇਹਦੇ ਕੋਲੇ ਹੁੰਦੇ ਆ, ਤੇ ਉਸ ਟਾਈਮ ਦੇ ਵਿੱਚੋਂ ਇਹ ਟਾਈਮ ਕੱਢਦਾ, ਇਹਨੂੰ ਇਹ ਹੈ- ਇਹਨੂੰ ਆਪਾਂ ਸਲਾਮ ਹੈ ਜੀ।
ਬਿਲਕੁਲ ਬਾਈ ਜੀ, ਸਮਾਂ ਕੱਢਣਾ ਹੈ ਨਾ ਇੰਨੇ ਸ਼ਡਿਊਲ ਬਿਜ਼ੀ ਦੀ ਅ, ਸਮੇਂ ਦੇ ਵਿੱਚੋਂ।
ਸਹੀ ਗੱਲ ਹੈ।
ਦੇਖੋ ਆਪਾਂ ਦੇਖਦੇ ਹਾਂ ਦੁਕਾਨ ਦੇ ਉੱਤੇ ਹੈ ਨਾ ਕੰਮ ਕਰਦਾ ਵੀ ਹੁੰਦਾ ਹੈ, ਪਰ ਆਪਾਂ ਬਾਈ ਕਹਿ ਰਿਹਾ ਸੀ, ਕਹਿੰਦਾ ਬਾਈ ਇਹ ਗੱਲ ਕਹਿ ਦਿਆ ਕਰੋ ਵੀ ਸਾਡੇ ਨਾਨਕਿਆਂ ਦਾ ਕਬੱਡੀ ਕੱਪ ਹੈ।
ਹਾਂ, ਨਹੀਂ ਨਹੀਂ, ਇਹ ਆਪਣੇ ਨਾਨਕਿਆਂ ਦਾ ਕਬੱਡੀ ਕੱਪ ਹੈ, ਤੇ ਐਂ ਲਾ ਲਓ ਵੀ ਜਿੱਦਾਂ ਆਪਾਂ ਨੂੰ ਦਿੜਬੇ ਦੇ ਲਈ ਆਪਾਂ ਜਿੰਨਾ ਕਰਦੇ ਹਾਂ ਕੋਸ਼ਿਸ਼, ਆਪਣਾ ਉਨਾ ਹੀ ਹੁੰਦਾ ਕਿ ਸਿਹਾਲ ਦਾ ਕੱਪ ਵੀ ਉਨਾ ਹੀ ਵਧੀਆ ਜਾਵੇ। ਜਿੱਦਾਂ ਆਪਾਂ ਦਿੜਬੇ ਲਈ ਕਰਦੇ ਨਾ ਕਿ ਦਿੜਬੇ ਦਾ ਕੱਪ ਜਿੱਦਾਂ ਹੁੰਦਾ ਆ ਰਿਹਾ ਹੈਗਾ, ਬਹੁਤ ਲੰਬੇ ਟਾਈਮ ਤੋਂ ਨਾਂ ਰਿਹਾ ਉਹਦਾ, ਉਹ ਵੀ ਸਿਰੇ ਤੇ ਰਹੇ। ਤੇ ਆਪਣੇ ਲਈ ਇਹ ਵੀ ਹੁੰਦਾ ਕਿ ਮੱਘਰ ਜਿੱਦਾਂ ਮਿਹਨਤ ਕਰ ਰਿਹਾ ਜਾਂ ਇਹ ਆਪਣੇ ਨਾਨਕਿਆਂ ਦੇ ਪਿੰਡ ਕਰਕੇ ਆਪਾਂ ਇੱਥੋਂ ਦਾ ਵੀ ਉਨੀ ਉਹ ਕਰਦੇ ਹਾਂ ਕਿ ਨਹੀਂ ਇਹ ਵੀ ਸਿਰੇ ਤੇ ਹੋਵੇ।
ਜੀ ਜੀ, ਸੋ ਧੰਨਵਾਦ ਬਾਈ ਤੁਹਾਡਾ।
Thank you, thank you ਜੀ, ਧੰਨਵਾਦ।
ਸੋ ਅ, ਦੋਸਤੋ ਆਪਣੇ ਨਾਲ ਜਿਹੜੇ ਇਹ ਬਾਈ ਸੀ, ਇਹ ਸੀਗੇ ਮੇਨ ਸਪਾਂਸਰ, ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਸਾਡੇ ਮੁੱਖ ਪ੍ਰਬੰਧਕ ਨੇ, ਜਿਹੜੇ ਕਿ ਸਾਰਾ ਜਿਹੜਾ ਤਾਣਾ ਬਾਣਾ। ਔਰ ਇਸ ਬੰਦੇ ਦੀ ਮੈਂ ਇੱਕ ਖਾਸੀਅਤ ਹੋਰ ਐ ਵੇਖਦਾ, ਪ੍ਰਮਾਤਮਾ ਇਸੇ ਤਰ੍ਹਾਂ ਰੱਖੇ, ਹਰ ਵੇਲੇ ਬੁੱਲਾਂ ਤੇ ਸਮਾਈਲ। ਤੇ ਕੱਲਾ ਬੰਦਾ ਹੁੰਦਾ ਹੈ ਟੂਰਨਾਮੈਂਟ ਦੇ ਉੱਤੇ, ਕੋਈ ਬਾਂਹ ਫੜੇ ਇੱਧਰ, ਕੋਈ ਇੱਧਰ, ਪਰ ਬਿਲਕੁਲ ਵੀ ਇਹਦੇ ਚਿਹਰੇ ਦੇ ਉੱਤੇ ਕਦੇ ਵੀ ਤੁਸੀਂ ਗੁੱਸਾ ਨਹੀਂ ਦੇਖੋਗੇ। ਤੇ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ ਜੀ। ਤੇ ਇਸ ਵਾਰ ਬੇਸ਼ੱਕ ਸਮਾਂ ਆਪਣੇ ਕਬੱਡੀ ਕੱਪ ਤੇ, ਪਰ ਤਿਆਰੀਆਂ ਹੁਣ ਤੋਂ ਸ਼ੁਰੂ ਨੇ, ਤੇ ਕਿਸ ਤਰ੍ਹਾਂ ਦਾ ਜਿਹੜਾ ਕੁਝ ਲੱਗਦਾ ਵੀ ਆਪਾਂ ਪਹਿਲਾਂ ਨਾਲੋਂ ਵੱਖਰਾ ਕਰਨਾ ਜੀ?
ਪਹਿਲਾਂ ਨਾਲੋਂ ਕਈ ਪਲੇਅਰ ਰਹਿ ਗਏ ਤੇ ਜਿਵੇਂ ਖੁਸ਼ੀ ਹੋਰਾਂ ਦੀ ਡਿਮਾਂਡ ਸੀ, ਸੁਲਤਾਨ ਹੋਰੀ ਰਹਿ ਗਏ ਸੀ, ਕਈ ਬੰਦੇ ਪਲੇਅਰ ਮਿਲ ਗਏ।
ਹੂੰ
ਐ ਹੁੰਦਾ ਵੀ ਜਿਹੜਾ ਵੀ ਪਲੇਅਰ ਰਹਿ ਗਿਆ ਉਹਨੂੰ ਸਾਰਿਆਂ ਨੂੰ ਕਵਰ ਕਰਨਾ ਇਸ ਵਾਰ।
ਹੂੰ
ਤਾਂ ਹੀ ਤਿਆਰੀਆਂ ਪਹਿਲਾਂ ਪੰਜ ਮਹੀਨੇ ਪਹਿਲਾਂ ਹੀ ਕਰੀਆਂ ਗਈਆਂ ਨੇ, ਉਹੀ ਡੇਟ ਰੱਖੀ ਗਈ ਹੈ ਪਿਛਲੇ ਸਾਲ ਵਾਲੀ।
ਹੂੰ ਇੱਕ ਫਰਵਰੀ ਦੋ ਹਜ਼ਾਰ ਪੱਚੀ ਜੀ।
ਹਾਂਜੀ ਹਾਂਜੀ, ਉਸ ਕਰਕੇ ਐਤਕੀ ਇਨਾਮ ਵੀ ਡਬਲ ਕਰਤਾ।
ਹੂੰ
ਪਹਿਲਾਂ ਨੂੰ ਛੇ ਬੰਦੇ ਬੈਸਟ ਕੱਢਾਂਗੇ ਅਸੀਂ, ਫਾਈਨਲ 'ਚ ਬੁਲਟ ਦੇਵਾਂਗੇ, ਸੈਮੀ ਫਾਈਨਲ 'ਚ ਵੀ ਮੋਟਰਸਾਈਕਲ ਦੇਵਾਂਗੇ, ਵੀ ਸੈਮੀ ਫਾਈਨਲ ਵੀ ਕੰਪੀਟੀਸ਼ਨ ਹੋਵੇ ਫਾਈਨਲ ਦੀ ਤਰ੍ਹਾਂ ਇੱਕ ਤਰ੍ਹਾਂ।
ਹੂੰ ਹਾਂਜੀ। ਹੂੰ
ਇਨਾਮ ਦੋ ਪੱਚੀ ਇੱਕ ਪਝੱਤਰ ਕਰ ਦਿੱਤਾ ਗਿਆ, ਉਹ ਵੀ ਪੂਰਾ ਪਹਿਲਾਂ ਨੂੰ ਵਧਾ ਕੇ ਕੀਤਾ।
ਹੂੰ ਜੀ। ਅੱਛਾ ਬਾਈ, ਇੱਕ ਹੋਰ ਦੱਸੋ ਕਿ ਪਹਿਲਾਂ ਵੀ ਆਰਨੇਤ ਸੀ, ਇਸ ਵਾਰ ਵੀ, ਉਦੋਂ ਪਹਿਲਾਂ ਵੀ ਆਰਨੇਤ ਸੀ, ਹੈ ਨਾ? ਇਹ ਇਹ ਕਿਵੇਂ ਕੋਈ ਦੋਸਤੀ ਹੈ ਜਾਂ ਤੁਹਾਡਾ ਦਰਸ਼ਕਾਂ ਦੀ ਡਿਮਾਂਡ ਹੈ, ਤੁਹਾਨੂੰ ਲੱਗਦਾ ਵੀ ਨਹੀਂ ਯਾਰ ਇਹ ਹੋਣਾ ਚਾਹੀਦਾ?
ਨਹੀਂ, ਹੁਣ ਤਾਂ ਦੋਸਤੀ ਵੀ ਹੈ, ਦਰਸ਼ਕਾਂ ਦੀ ਡਿਮਾਂਡ ਥੋੜ੍ਹੀ ਬਹੁਤੀ ਬਦਲਦੀ ਵੀ ਜਾਂਦੀ ਹੈ, ਪਰ ਹੁਣ ਕੀ ਕਰੀਏ, ਮਿੱਤਰਤਾ ਉਹਦੇ ਨਾਲ ਜ਼ਿਆਦਾ।
ਹਾਂ ਹਾਂਜੀ ਜੀ।
ਹਾਂਜੀ ਹਾਂਜੀ, ਬਾਕੀ ਤਾਂ ਮਿੱਤਰਤਾ ਤਾਂ ਬਾਕੀ ਕਲਾਕਾਰ ਨਾਲ ਵੀ ਹੈ, ਪਰ ਹੁਣ ਕੀ ਹੈ, ਮੇਨ ਜ਼ਿਆਦਾ ਚੱਲਦਾ, ਇਸ ਕਰਕੇ ਫਿਰ ਉਹੀ ਡੇਟ ਉਸੇ ਨੂੰ ਹੀ ਮਿਲਦੀ ਹੈ।
ਹੂੰ ਹੂੰ ਪਹਿਲਾਂ ਤੋਂ ਗੱਲ ਕਮਿਟਮੈਂਟ ਕਰਤੀ ਬਾਈ ਨਾਲ।
ਉਹ ਹੋ ਗਈ ਫਾਈਨਲ ਹੀ ਹੈ।
ਜੀ ਜੀ ਜੀ। ਤੇ ਹੋਰ ਕੋਈ ਖਾਸ ਗੱਲਬਾਤ ਰਹਿਣ ਵਾਲੀ? ਵੈਸੇ ਤਾਂ ਆਪਾਂ ਜਦੋਂ ਟੂਰਨਾਮੈਂਟ ਹੋਣਾ ਆਪਣਾ ਕਬੱਡੀ ਕੱਪ ਹੋਣਾ ਹੈ, ਉਸ ਤੋਂ ਪਹਿਲਾਂ ਵੀ ਇੱਕ ਵੀਡੀਓ ਜਿਹੜੀ ਆਪਾਂ ਸਪੈਸ਼ਲੀ ਉਹ ਵੀ ਤਿਆਰ ਕਰਾਂਗੇ, ਪਰ ਫਿਰ ਵੀ ਹੁਣ ਹੋਰ ਕੀ ਖਾਸ ਰਹਿਣ ਵਾਲਾ ਜੀ?
ਖਾਸ ਤਾਂ ਰਹਿਣ ਵਾਲਾ ਵੀ ਜਿਹੜੀਆਂ ਅੱਠ ਦੀਆਂ ਅੱਠ ਟੀਮਾਂ ਨੇ ਉਹ ਸਪੈਸ਼ਲ ਹੀ ਹੋਣਗੀਆਂ ਇਸ ਵਾਰ। ਜਿਹੜੀਆਂ ਐਂ ਵੀ ਜਿੱਦਾਂ ਇੱਦਾਂ ਲੱਗਦਾ ਵੀ ਚਾਰ ਕੁ ਟੀਮਾਂ ਭਾਰੀ ਬਣ ਜਾਂਦੀਆਂ, ਇਸ ਵਾਰ ਸਾਡੀ ਕੋਸ਼ਿਸ਼ ਹੈ ਵੀ ਅੱਠ ਦੀ ਅੱਠ ਹੀ ਭਾਰੀ ਰੱਖੀ, ਵੀ ਕੋਈ ਦਿੱਕਤ ਨਾ ਆਵੇ। ਹਰਿਆਣੇ ਦੀ ਟੀਮ ਸਪੈਸ਼ਲ ਅਲੱਗ ਤੌਰ 'ਤੇ ਹੀ ਰੱਖਣੀ ਹੈ।
ਜੀ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।